ਹਾਲਾਂਕਿ ਚਲੋ ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈ ਕਿ ਉਹ ਹਾਈ ਕੋਰਟ ਦਾ ਰੁਖ ਕਰ ਸਕਦੇ ਨੇ, ਪਰ ਜਿਵੇਂ ਹੀ ਜੇਕਰ ਸਜ਼ਾ ਤਿੰਨ ਸਾਲ ਤੋਂ ਉੱਪਰ ਮਿਲਦੀ ਹੈ ਤਾਂ ਇਹ ਕਾਨੂੰਨ ਕਹਿੰਦਾ ਹੈ ਕਿ ਤੁਹਾਡੀ ਵਿਧਾਇਕੀ ਵੀ ਜਾਏਗੀ ਜੇਕਰ ਮੈਂਬਰਸ਼ਿਪ ਹੈ ਤੁਹਾਡੇ ਕੋਲੇ। ਤਾਂ ਹੁਣ ਇੱਕ ਹੋਰ ਸੀਟ ਪੰਜਾਬ ਦੇ ਵਿੱਚ ਖਾਲੀ ਹੋ ਸਕਦੀ ਹੈ ਜੇਕਰ ਜਿਹੜੀ ਹਾਈ ਕੋਰਟ ਦੇ ਵਿੱਚੋਂ ਤੁਰੰਤ ਕੋਈ ਰਾਹਤ ਨਹੀਂ ਮਿਲਦੀ, ਜਿਹੜੀ ਕਿ ਬਹੁਤ ਮੁਸ਼ਕਿਲ ਹੈ ਤੁਰੰਤ ਰਾਹਤ ਮਿਲਣਾ। ਲੋਅਰ ਕੋਰਟ ਦੇ ਫੈਸਲੇ ਤੇ ਇਹ ਤਾਂ ਹੋ ਜਾਂਦਾ ਕਿ ਸੁਣਵਾਈ ਕਰੇਗੀ, ਪਰ ਇਸ ਤਰ੍ਹਾਂ ਤੁਰੰਤ ਕੇ ਸਜ਼ਾ ਤੇ ਵੀ ਰੋਕ ਤੇ ਵਿਧਾਇਕੀ ਤੇ ਵੀ ਰੋਕ, ਇਹ ਮੁਸ਼ਕਿਲ ਹੈਗਾ ਇਹ, ਕਿਉਂਕਿ ਹੁਣ ਤੱਕ ਜਿੰਨੇ ਵੀ ਜਿਹੜੇ ਸੁਪਰੀਮ ਕੋਰਟ ਦੀ ਹੀਅਰਿੰਗ ਉਹਦੇ ਵਿੱਚ ਸਪੈਸ਼ਲ ਤੌਰ ਤੇ ਸਿੱਧੇ ਸਿੱਧੇ ਸਪਸ਼ਟ ਕੀਤਾ ਗਿਆ, ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈ, ਪਰ ਕਿਉਂਕਿ ਕਾਨੂੰਨ ਨੂੰ ਆਪਣੇ ਤਰੀਕੇ ਨਾਲ ਵਰਤਿਆ ਜਾਂਦਾ ਬਹੁਤ ਵਾਰ, ਹਾਲਾਂਕਿ ਕਾਨੂੰਨ ਦੇ ਵਿੱਚ ਤਾਂ ਐਂਟੀ ਡਿਫੈਕਸ਼ਨ ਲਾ ਵੀ ਹੈ, ਉਹਦਾ ਮਤਲਬ ਇਹ ਹੁੰਦਾ ਕਿ ਜੇਕਰ ਵਿਧਾਇਕਾਂ ਨੇ ਜਾਣਾ ਤਾਂ ਇੱਕ ਤਿਹਾਈ ਜਾਣ ਇੱਕ ਇੱਕ ਪਾਰਟੀ ਚੋਂ ਦੂਜੀ ਪਾਰਟੀ 'ਚ। ਹੁਣ ਜਿਵੇਂ ਡਾਕਟਰ ਸੁਖਵਿੰਦਰ ਸੁੱਖੀ ਨੇ, ਉਹ ਅਕਾਲੀ ਦਲ ਦੇ ਵਿਧਾਇਕ ਨੇ ਤੇ ਉਹ ਸ਼ਾਮਲ ਹੋ ਗਏ ਆਮ ਆਦਮੀ ਪਾਰਟੀ 'ਚ, ਉਹ ਰਹਿ ਨਹੀਂ ਸਕਦੇ, ਉਹ ਡਿਸਕੁਆਲੀਫਾਈ ਹੋਣਾ ਹੁੰਦਾ, ਪਰ ਕਿਉਂਕਿ ਸਪੀਕਰ ਕੋਲ ਅਧਿਕਾਰ ਹੁੰਦੇ ਨੇ ਇਸ ਕਰਕੇ ਉਹ ਡਿਲੇ ਕਰਦੇ ਰਹਿੰਦੇ ਨੇ, ਬਹੁਤ ਵਾਰ ਅਜਿਹਾ ਵੀ ਹੁੰਦਾ ਹੈ।
ਜੀ।
ਪਰ ਇਹ ਵੱਡੀ ਵੱਡਾ ਗੱਲ ਹੈ। ਦੇਖੋ, ਆਮ ਆਦਮੀ ਪਾਰਟੀ ਦੇ ਵਿੱਚ ਇਹ ਕਹਿ ਕੇ ਆਏ ਸੀ ਕਿ ਅਸੀਂ ਬਦਲਾਅ ਕਰਾਂਗੇ, ਚੰਗੇ ਕਰੈਕਟਰ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਵਾਂਗੇ, ਪਰ ਉਹ ਲੜਕੀ ਬਹੁਤ ਦੇਰ ਤੋਂ ਲੜਾਈ ਲੜ ਰਹੀ ਸੀ ਕਾਨੂੰਨ ਦੀ ਤੇ ਉਹ ਬਹੁਤ ਧਰਨੇ ਮੁਜ਼ਾਹਰੇ ਵੀ ਕਰਦੀ ਰਹੀ, ਪਰ ਉਸ ਦੀ ਕਿਸੇ ਨੇ ਨਹੀਂ ਸੁਣੀ ਤੇ ਮਨਜਿੰਦਰ ਲਾਲਪੁਰਾ ਨੂੰ ਵਿਧਾਇਕ ਬਣਾਤਾ, ਲੋਕਾਂ ਨੇ ਵੀ ਚੁਣ ਕੇ ਵਿਧਾਇਕ ਬਣਾਤਾ ਤੇ ਅੱਜ ਅਦਾਲਤ ਦੇ ਵੱਲੋਂ ਉਹਨੂੰ ਲੜਕੀ ਨੂੰ ਇਨਸਾਫ ਮਿਲਿਆ। ਬਾਰਾਂ ਸਾਲ ਲੱਗੇ ਭੁਪਿੰਦਰ, ਦੋ ਹਜ਼ਾਰ ਤੇਰਾਂ ਦਾ ਇਹ ਮਾਮਲਾ, ਤਿੰਨ ਮਾਰਚ ਦੋ ਹਜ਼ਾਰ ਤੇਰਾਂ ਦਾ ਇਹ ਮਾਮਲਾ। ਤੁਸੀਂ ਦੇਖੋ ਕਿ ਕੀ ਬੀਤੀ ਹੋਣੀ ਆ ਉਸ ਲੜਕੀ ਦੇ ਉੱਤੇ ਜਿਹਨੇ ਇੰਨੇ ਸਾਲ ਉਹ ਲੜਾਈ ਲੜੀ, ਇਨਸਾਫ ਦੀ ਲੜਾਈ ਲੜੀ ਤੇ ਆਖਿਰਕਾਰ ਹੁਣ ਕਾਨੂੰਨ ਦੇ ਰਾਹੀਂ ਉਹਨੂੰ ਇਨਸਾਫ ਮਿਲਿਆ ਤੇ ਆਮ ਆਦਮੀ ਪਾਰਟੀ ਦੇ ਇੱਕ ਮੌਜੂਦਾ ਵਿਧਾਇਕ ਨੂੰ ਸਜ਼ਾ ਸੁਣਾਈ ਗਈ ਹੈ।
ਇਹਦੇ ਇਹਦੇ ਵਿੱਚ ਇੱਕ ਮੈਂ ਆਪਦੀ ਇਨਪੁ- ਆਪਦੀ ਵੀ ਇਨਪੁਟ ਪਾ ਦਿੰਦਾ ਰਣ ਜੀ, ਇਹਦੇ ਵਿੱਚ ਬਹੁਤ ਚੰਗਾ ਹੋਇਆ ਉਹ ਲੜਕੀ ਨੂੰ ਇਨਸਾਫ ਮਿਲਿਆ, ਪਰ ਇੱਕ ਚੀਜ਼ ਨੋਟ ਕਰਿਓ, ਜਿੱਦਾਂ ਦੀ ਰਾਜਨੀਤੀ ਗੰਧਲੀ ਹੁੰਦੀ ਜਾ ਰਹੀ ਹੈ, ਮੈਂ ਹਰ ਵਾਰ ਕਹਿ ਰਿਹਾ ਨਾ, ਹੋ ਸਕਦਾ ਮੇਰੇ ਆਪ ਦੇ ਵਿਚਾਰ ਨੇ, ਜਦੋਂ ਇਹਨਾਂ ਨੇ ਕਿਤੇ ਵੀ ਕੋਈ ਵੀ ਸੀਟ ਖਾਲੀ ਕਰਵਾਉਣੀ ਹੋਵੇ ਜਾਂ ਕਿਤੇ ਨੂੰ ਹੋਰ ਸੈਟਿੰਗ ਕਰਵਾਉਣੀ ਹੋਵੇ, ਹਾਂਜੀ, ਤਾਂ ਇਹ ਹੁਣ ਇਹ ਇਹ ਰੁਝਾਨ ਵੱਧਦਾ ਜਾ ਰਿਹਾ ਹੈਗਾ ਉੱਥੇ, ਕਿਉਂਕਿ ਜਦੋਂ ਇਹਨਾਂ ਨੇ ਇਲੈਕਸ਼ਨ ਲੜੀ ਉਦੋਂ ਇਹਨਾਂ ਨੂੰ ਕਿਰਦਾਰ ਨਹੀਂ ਸੀ ਦਿਖਦੇ ਹੈਗੇ, ਉਦੋਂ ਕਹਿੰਦੇ ਸੀ ਅਸੀਂ ਇਨਕਲਾਬ ਲੈ ਕੇ ਆਵਾਂਗੇ।
ਤੇ
ਹੁਣ ਜਿਉਂ-ਜਿਉਂ ਜਿੱਥੇ ਇਹਨਾਂ ਨੂੰ ਫਾਇਦਾ, ਜਿੱਦਾਂ ਉਹ ਮਾਨਸੇ ਵਾਲੇ ਡਾਕਟਰ ਸਾਹਿਬ, ਹਾਂਜੀ, ਥਾਪੀਆਂ ਮਾਰਦੇ ਸੀ ਜਿਹੜੇ, ਆਪਣੇ ਆਪ ਹੀ ਉਹਨਾਂ ਤੇ ਕਰਪਸ਼ਨ ਦਾ ਕੇਸ ਲਾਤਾ, ਜਾਣੀ ਰਿਪੋਰਟ ਕੀਤੀ, ਉਹ ਤੋਂ ਬਾਅਦ ਉਹ ਕੋਈ ਆਪੇ ਵਾਪਸ ਲੈ ਲੇ, ਤੇ ਆਪੇ ਹੁਣ ਤੱਕ ਜਿਹੜੀਆਂ ਇਹਨਾਂ ਦੀਆਂ ਮੀਟਿੰਗਾਂ ਔਰ ਨਿਰਵਿਘਨ ਉੱਦਾਂ ਹੀ ਚੱਲ ਰਹੇ ਨੇ ਜੀ, ਬੈਠ ਰਹੇ ਨੇ, ਚਾਰ ਆਪਣੀ ਸੇਵਾ ਕਰ ਰਹੇ ਨੇ ਜੀ ਉਹ।
ਭੁਪਿੰਦਰ, ਇਸ ਵਾਰ ਰਿਕਾਰਡ ਹੀ ਹੋਏਗਾ ਕਿ ਇੰਨੀਆਂ ਜ਼ਿਮਨੀ ਚੋਣਾਂ ਹੋਣਗੀਆਂ ਪੰਜਾਬ ਦੇ ਵਿੱਚ। ਇੱਕ ਹੋਰ ਜ਼ਿਮਨੀ ਚੋਣ ਭਾਵੇਂ ਤਰਨ ਤਾਰਨ ਵਾਲੀ ਤਾਂ ਪੈਂਡਿੰਗ ਹੈ, ਤੇ ਹੁਣ ਇਹ ਵੀ ਜ਼ਿਮਨੀ ਚੋਣ ਜਿਹੜੀ ਹੈ ਜੇਕਰ ਅਦਾਲਤ ਦੇ ਵੱਲੋਂ ਕੋਈ ਰਾਹਤ ਨਹੀਂ ਮਿਲਦੀ ਤੇ ਕੋਈ ਹੋਰ ਕਾਨੂੰਨੀ ਦਾਅ ਪੇਚ ਨਹੀਂ ਖੇਡਦੀ ਸਰਕਾਰ, ਤਾਂ ਫਿਰ
ਜੀ।
ਐਮਐਲਏਸ਼ਿਪ ਵੀ ਜਾਏਗੀ ਤੇ ਉੱਥੇ ਜ਼ਿਮਨੀ ਚੋਣ ਹੋਏਗੀ। ਇਹਦੇ ਨਾਲ ਹੀ ਭੁਪਿੰਦਰ ਰੁਖ ਕਰਦੇ ਹਾਂ, ਕਿਉਂਕਿ ਸੀਐਮ ਮਾਨ ਨੂੰ ਛੁੱਟੀ ਮਿਲ ਗਈ ਸੀ ਕੱਲ ਤੇ ਆਪਣੀ ਰਿਹਾਇਸ਼ ਤੇ ਪਹੁੰਚੇ। ਅੱਜ ਡਿਪਟੀ ਕਮਿਸ਼ਨਰਾਂ ਦੇ ਨਾਲ ਮੀਟਿੰਗ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਹੜ੍ਹ ਪੀੜਤਾਂ ਨੂੰ, ਉਹ ਕਹਿੰਦੇ ਮੈਂ ਉਦੋਂ ਤੱਕ ਨਹੀਂ ਚੈਨ ਦੀ ਨੀਂਦ ਸੌਂਗਾ ਜਦੋਂ ਤੱਕ ਸਾਰੇ ਜਿਹੜੇ ਪੰਜਾਬ ਦੇ ਹੜ੍ਹ ਪੀੜਤ ਨੇ ਲੋਕ ਨੇ ਉਹਨਾਂ ਨੂੰ ਸਹੀ ਮੁਆਵਜ਼ਾ ਨਾ ਮਿਲ ਜਾਵੇ। ਮੁਆਵਜ਼ਾ ਜਿਹੜਾ ਉਹਨਾਂ ਨੇ ਅੱਜ ਅਨਾਉਂਸ ਕੀਤਾ ਦੁਬਾਰਾ ਤੋਂ, ਇੱਕ ਤਾਂ ਜਿਹੜੇ ਕਿਸਾਨ ਨੇ ਉਹਨਾਂ ਦੀ ਜੇਕਰ ਇੱਕ ਏਕੜ ਫਸਲ ਖਰਾਬ ਹੋਈ ਹੈ ਤਾਂ ਵੀਹ ਹਜ਼ਾਰ ਰੁਪਏ ਮੁਆਵਜ਼ਾ, ਜੇਕਰ ਕਿਸੇ ਦਾ ਪਸ਼ੂ ਧਨ ਜਿਹਦੇ ਵਿੱਚ ਮੱਝ ਗਾਂ ਹੈ, ਇੱਕ ਮੱਝ ਜਾਂ ਇੱਕ ਗਾਂ ਦੀ ਜਿਹੜੀ ਵੈਲਿਊ ਹੈ ਉਹ ਸਾਢੇ ਸੈਂਤੀ ਹਜ਼ਾਰ ਰੁਪਏ ਪਾਈ ਗਈ, ਸੈਂਤੀ ਹਜ਼ਾਰ ਪੰਜ ਸੌ ਰੁਪਏ ਉਹਨੂੰ ਮੁਆਵਜ਼ਾ ਮਿਲੂਗਾ। ਜੇ ਕਿਸੇ ਦਾ ਘਰ ਨੁਕਸਾਨਿਆ ਗਿਆ ਏ ਤਾਂ ਚਾਲੀ ਹਜ਼ਾਰ ਰੁਪਏ ਉਹਨੂੰ ਮੁਆਵਜ਼ਾ ਮਿਲੂਗਾ। ਤੇ ਇਹ ਗੱਲ ਸੀਐਮ ਮਾਨ ਨੇ ਕਹੀ ਹੈ ਕਿ ਇਹ ਨਹੀਂ ਹੋਏਗਾ ਕਿ ਕਿਸੇ ਨੂੰ ਪਰਸੈਂਟੇਜ ਮੁਤਾਬਕ ਮਿਲੇਗਾ ਕਿ ਜੀ ਆਹ ਤਾਂ ਵੀਹ ਪਰਸੈਂਟ ਫਸਲ ਖਰਾਬ ਹੋਈ ਹੈ ਜਾਂ ਘਰ ਚੋਂਦਾ ਪੂਰਾ ਤਾਂ ਡਿੱਗਿਆ ਨਹੀਂ ਹੈਗਾ, ਤਾਂ ਅਸੀਂ ਉਹਨੂੰ ਹੰਡਰਡ ਪਰਸੈਂਟ ਹੀ ਕਾਊਂਟ ਕਰਾਂਗੇ। ਤਾਂ ਹੁਣ ਹਾਲੇ ਉਹਨਾਂ ਨੇ ਕਿਹਾ ਵੀ ਤੀਹ ਤੋਂ ਚਾਲੀ ਦਿਨ ਲੱਗਣਗੇ ਇਸ ਪ੍ਰੋਸੈਸ ਨੂੰ, ਕਿਉਂਕਿ ਸਾਰੇ ਸਾਡੇ ਅਫਸਰ ਜਾਣਗੇ ਪਿੰਡਾਂ ਦੇ ਵਿੱਚ, ਫਿਰ ਉਹ ਗਿਰਦਾਵਰੀਆਂ ਕਰਨਗੇ, ਫਿਰ ਉਹ ਅਸੈਸਮੈਂਟ ਲਾਉਣਗੇ ਤੇ ਸਾਡੀ ਕੋਸ਼ਿਸ਼ ਹੈ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਚੈੱਕ ਜਿਹੜੇ ਲੋਕਾਂ ਤੱਕ ਪਹੁੰਚਾਈਏ। ਪਰ ਮਸਲਾ ਭੁਪਿੰਦਰ ਜੀ ਠੀਕ ਹੈ, ਚਲੋ ਸਰਕਾਰ ਆਪਣਾ ਕੰਮ ਕਰੇਗੀ, ਮਸਲਾ ਅਸਲ ਦੇ ਵਿੱਚ ਇਹ ਹੈ ਕਿ ਇੱਕ ਪਾਸੇ ਸੈਂਟਰ ਸਰਕਾਰ ਨੇ ਸੋਲਾਂ ਸੌ ਕਰੋੜ ਦਿੱਤਾ ਤੇ ਨਾਲ ਹੀ ਉਹ ਜਾਂਦੇ ਜਾਂਦੇ ਇਹ ਕਹਿ ਗਏ ਵੀ ਤੁਹਾਡੇ ਜਿਹੜਾ ਐਸ ਡੀ ਆਰ ਐਫ ਹੈ, ਜਿਹੜਾ ਡਿਜ਼ਾਸਟਰ ਫੰਡ ਹੈਗਾ ਏ, ਉਹਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ, ਤੁਸੀਂ ਉਹ ਕਿਉਂ ਨਹੀਂ ਵਰਤਦੇ। ਦੋ ਹਜ਼ਾਰ ਤੇਈ ਦੀ ਇੱਕ ਵੀਡੀਓ ਵੀ ਸੀਐਮ ਮਾਨ ਦੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਤਾਂ ਪਤਾ ਨਹੀਂ ਸੀਗਾ ਕਿ ਇਹ ਡਿਜ਼ਾਸਟਰ ਫੰਡ ਵਰਤਣਾ ਕਿਵੇਂ ਹੈ, ਅਸੀਂ ਦੱਸਾਂਗੇ ਕਿ ਕਿਵੇਂ ਵਰਤੀਦਾ ਹੁੰਦਾ। ਮੈਨੂੰ ਕਹਿੰਦੇ ਇਹ ਕਿ ਕੇਂਦਰ ਤੋਂ ਮੰਗ ਲਓ, ਮੈਂ ਕਿਉਂ ਕੇਂਦਰ ਤੋਂ ਮੰਗਾਂ, ਹਾਲਾਂਕਿ ਉਹ ਦੋ ਹਜ਼ਾਰ ਤੇਈ ਦੀ ਵੀਡੀਓ ਹੈ। ਤੇ ਹੁਣ ਅੱਜ ਜਦੋਂ ਸੀਐਮ ਨੇ ਪ੍ਰੈਸ ਕਾਨਫਰੰਸ ਕੀਤੀ ਤਾਂ ਨਿਸ਼ਚਿਤ ਤੌਰ ਤੇ ਸਵਾਲ ਜਿਹੜਾ ਇਹ ਮੀਡੀਆ ਦੇ ਵੱਲੋਂ ਕੀਤਾ ਜਾਣਾ ਸੀ ਕਿ ਜੀ ਸੈਂਟਰ ਸਰਕਾਰ ਤਾਂ ਬਾਰਾਂ ਹਜ਼ਾਰ ਕਰੋੜ ਕਹਿ ਰਹੀ ਹੈ, ਈਵਨ ਕਿ ਜਿਹੜਾ ਪੀਐਮ ਮੋਦੀ ਦਾ ਪ੍ਰੈਸ ਨੋਟ ਆਇਆ ਹੈ ਜਿਹਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਗਿਆ, ਕੀ ਉਹ ਝੂਠ ਬੋਲਦੇ ਨੇ? ਤਾਂ ਉਹ ਕਹਿੰਦੇ ਕਿ ਜਦੋਂ ਤੋਂ ਸਾਡੀ ਸਰਕਾਰ ਬਣੀ ਹੈ ਜੀ ਸਾਡੇ ਕੋਲ ਤਾਂ ਪੰਦਰਾਂ ਸੌ ਚੁਰਾਨਵੇਂ ਕਰੋੜ ਦੇ ਨੇੜੇ ਤੇੜੇ ਆਇਆ ਤੇ ਛੇ ਸੌ ਉਣੰਜਾ ਕਰੋੜ ਰੁਪਏ ਉਹਦੇ ਵਿੱਚੋਂ ਅਸੀਂ ਵਰਤ ਲਿਆ, ਬਾਕੀ ਛੇ ਸੌ ਕਰੋੜ ਜਿਹੜਾ ਉਹ ਵਰਤ ਲਾਂਗੇ ਅੱਗੇ, ਤੇ ਸਾਡੇ ਕੋਲ ਤਾਂ ਕੋਈ ਫਿਗਰ ਨਹੀਂ। ਹੁਣ ਪਤਾ ਹੀ ਨਹੀਂ ਲੱਗ ਰਿਹਾ ਜਨਤਾ ਨੂੰ ਤਾਂ ਕਿ ਸੈਂਟਰ ਦੇ ਵੱਲੋਂ ਕੋਈ ਝੂਠ ਹੈ ਜਾਂ ਸੂਬਾ ਸਰਕਾਰ ਦੇ ਵੱਲੋਂ ਕਿਤੇ ਜਿਹੜਾ ਕੋਈ ਝੂਠ ਹੈ ਉਹ ਹੈ, ਪਤਾ ਹੀ ਨਹੀਂ ਲੱਗ ਰਿਹਾ। ਬਾਰਾਂ ਹਜ਼ਾਰ ਕਰੋੜ ਤੇ ਪੰਦਰਾਂ ਸੌ ਕਰੋੜ ਦੇ ਵਿੱਚ ਤਾਂ ਬਹੁਤ ਡਿਫਰੈਂਸ ਹੈ।
ਜੀ
ਸੋ ਇਹ ਜਿਹੜੇ ਵਿਰੋਧੀ ਨੇ ਖਾਸ ਕਰ ਬੀਜੇਪੀ, ਉਹ ਕਹਿ ਰਹੇ ਆ ਕਿ ਇਹਨਾਂ ਨੇ ਤਾਂ ਪੈਸੇ ਇਹ ਵਰਤ ਲਏ। ਇਹ ਹੁਣ ਇਹ ਕਹਿ ਰਹੇ ਨੇ ਕਿ ਉਹ ਪੈਸਿਆਂ ਦਾ ਹਿਸਾਬ ਇਸ ਕਰਕੇ ਸਰਕਾਰ ਜਿਹੜਾ ਉਹ ਨਹੀਂ ਦੇ ਰਹੀ, ਕਿਸੇ ਹੋਰ ਪਰਪਸ ਲਈ ਯੂਜ਼ ਕਰ ਲਈ।
ਜੀ ਜੀ
ਤਾਂ ਹੁਣ ਇਹ ਹੁਣ ਆਉਂਦੇ ਦਿਨਾਂ ਦੇ ਵਿੱਚ ਹੋਰ ਇਸ ਤੇ ਕਲੈਰਿਟੀ ਆਊਗੀ, ਪਰ ਫਿਲਹਾਲ ਇਹ ਹੈਗਾ ਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਮੁਆਵਜ਼ਾ ਜਿਹੜਾ ਹੈ ਉਹ ਲੋਕਾਂ ਤੱਕ ਪਹੁੰਚਾਵਾਂਗੇ। ਹਾਲਾਂਕਿ ਦੇਖੋ ਹੁਣ ਵੀਡੀਓਜ਼ ਆ ਰਹੀਆਂ ਨੇ ਤਾਂ ਰੇਤਾ ਬਹੁਤ ਜੰਮ ਗਿਆ, ਕਿਤੇ ਕਿਤੇ ਉਹਨੂੰ ਰੇਤਾ ਕਿਤੇ ਸਾਫ਼ ਵੀ ਹੈ, ਕਿਤੇ ਚੀਕਣੀ ਮਿੱਟੀ ਵੀ ਹੈ, ਬਹੁਤ ਤਰ੍ਹਾਂ ਦਾ ਉੱਥੇ ਹੁਣ ਜਿਹੜੇ ਪਸ਼ੂ ਨੇ, ਡੰਗਰ ਨੇ, ਉਹ ਮਰ ਕੇ ਆ ਗਏ ਨੇ।
ਜੀ
ਉਹਨਾਂ ਦੇ ਹਜੇ ਉਹਨਾਂ ਨੂੰ ਦਫਨਾਉਣ ਦਾ ਜਾਂ ਉਹਨਾਂ ਨੂੰ ਕਿਵੇਂ ਦੱਬਣਾ ਏ, ਕਿਵੇਂ ਉਹਨਾਂ ਦਾ ਉਹਨਾਂ ਨੂੰ ਜਿਹੜਾ, ਕਿਉਂਕਿ ਬਿਮਾਰੀਆਂ ਵੀ ਫੈਲਦੀਆਂ ਨੇ ਜਦੋਂ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਹੁਣ ਉਸ ਤਰ੍ਹਾਂ ਸਮਾਂ ਤਾਂ ਹੈ ਨਹੀਂ ਕਿ ਉਹ ਪਹਿਲਾਂ ਹੱਡਾ ਰੋੜੀ ਹੁੰਦੀ ਸੀ, ਗਿਰਝਾਂ ਹੁੰਦੀਆਂ ਸੀ, ਉਸ ਤਾਂ ਹੁਣ ਜਿਹੜਾ ਉਹ ਨਹੀਂ ਹੈਗਾ ਉਸ ਤਰੀਕੇ ਦਾ ਪ੍ਰੋਵੀਜ਼ਨ।
ਜੀ ਜੀ ਜੀ
ਗਿਰਜਾਂ ਵੀ ਚਲੇ ਗਈਆਂ ਪੰਜਾਬ ਦੇ ਵਿੱਚੋਂ ਤੇ ਉਹਦੇ ਵੀ ਬਹੁਤ ਸਾਰੇ ਕਾਰਨ ਨੇ, ਪਰ ਫਿਲਹਾਲ ਉਸ ਸਹੀ ਸਲਾਮਤ ਉਸ ਨੂੰ ਦੁਬਾਰਾ ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਉਣਾ ਇੱਕ ਬਹੁਤ ਵੱਡੀ ਚੁਣੌਤੀ ਹੈਗੀ ਹੈ। ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ, ਕੱਲ੍ਹ ਨੂੰ ਨਵੀਂ ਅਪਡੇਟ ਨਾਲ।